ਦੋਸਤੋ, ਨਿਰਾਸ਼ ਚਿਹਰਿਆਂ ਤੇ ਹਾਸਾ ਲਾਉਣ ਵਾਲਾ ਪੰਜਾਬੀ ਐਕਟਰ ਜਸਵਿੰਦਰ ਭੱਲਾ ਬਾਈ ਅਗਸਤ ਦਿਨ ਸ਼ੁੱਕਰਵਾਰ ਨੂੰ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਕੇ ਇਸ ਦੁਨੀਆ ਨੂੰ ਸਦਾ ਲਈ ਅਲਵਿਦਾ ਕਹਿ ਗਏ ਹਨ। ਜਿੱਥੇ ਉਹਨਾਂ ਦੇ ਚਾਹਣ ਵਾਲਿਆਂ ਵੱਲੋਂ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਹੈ, ਉੱਥੇ ਹੀ ਪੰਜਾਬੀ ਇੰਡਸਟਰੀ ਤੋਂ ਵੀ ਹਰ ਕੋਈ ਭੱਲਾ ਸਾਹਿਬ ਨਾਲ ਆਪਣੀਆਂ ਯਾਦਾਂ ਸਾਂਝੀਆਂ ਕਰ ਰਿਹਾ ਹੈ ਤੇ ਹੁਣ ਸਿੱਧੂ ਮੂਸੇਵਾਲੇ ਦੇ ਮਾਪੇ ਵੀ ਜਸਵਿੰਦਰ ਭੱਲਾ ਦੀ ਹੋਈ ਮੌਤ ਤੇ ਬੋਲੇ ਹਨ। ਸਿੱਧੂ ਮੂਸੇਵਾਲੇ ਦੇ ਮਾਪਿਆਂ ਨੇ ਇੱਕ ਪੋਸਟ ਸ਼ੇਅਰ ਕਰਦੇ ਹੋਏ ਲਿਖਿਆ ਕਿ ਜਸਵਿੰਦਰ ਭੱਲਾ ਜੀ ਦੇ ਅਚਾਨਕ ਸਦੀਵੀ ਵਿਛੋੜੇ ਨਾਲ ਮਨ ਬੇਹੱਦ ਉਦਾਸ ਹੈ। ਉਹ ਇੱਕ ਪ੍ਰਭਾਵਸ਼ਾਲੀ ਅਦਾਕਾਰ ਅਤੇ ਫਿਲਮੀ ਸਫ਼ਰ ਦੇ ਸਤਿਕਾਰਯੋਗ ਹਿੱਸੇਦਾਰ ਸਨ। ਉਹਨਾਂ ਦੀ ਕਲਾ ਅਤੇ ਯੋਗਦਾਨ ਸਦਾ ਯਾਦ ਰਹੇਗਾ ਅਤੇ ਉਹਨਾਂ ਨੂੰ ਹਮੇਸ਼ਾ ਸਤਿਕਾਰ ਨਾਲ ਯਾਦ ਕੀਤਾ ਜਾਵੇਗਾ। ਵਾਹਿਗੁਰੂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਤੇ ਜਸਵਿੰਦਰ ਭੱਲਾ ਜੀ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ। ਇੱਕ ਐਸਾ ਯੁੱਗ ਦਾ ਆਈਕਨ ਸੀ। ਹਾਲਾਂਕਿ ਸਾਡੀ ਏਜ ਗਰੁੱਪ ਵਾਲੇ ਚਾਹੇ ਉਹਨਾਂ ਨੂੰ ਘੱਟ ਸੁਣਦੇ ਸੀ, ਪਰ ਉਹਨਾਂ ਦੀ ਡੈਥ ਤੋਂ ਬਾਅਦ ਪਤਾ ਲੱਗਿਆ ਕਿ ਉਹਨਾਂ 'ਚ ਕੀ ਐਸੀ ਕਲਾ ਸੀ ਜਿਸ ਦੇ ਪਿੱਛੇ ਇੰਨਾ ਯੂਥ ਪਾਗਲ ਹੋਇਆ। ਆਪਣੇ ਬੱਚੇ ਉਹਨਾਂ ਦੇ ਫੈਨ ਉਹਨਾਂ ਨੂੰ ਪੁੱਛਦੇ ਹੋ ਵੀ ਤੁਹਾਨੂੰ ਇਹਨਾਂ 'ਚ ਕੀ ਚੰਗਾ ਲੱਗਦਾ ਸੀ? ਉਹਨਾਂ ਨੇ ਇੱਕ ਗੱਲ ਦੱਸੀ ਕਿ ਡੈਡੀ, ਤੁਸੀਂ ਕਹਿ ਸਕਦੇ ਹੋ ਵੀ ਅਜੇ ਹੁਣ ਜਨਰੇਸ਼ਨ ਗੈਪ, ਉਹਨਾਂ ਨੇ ਮਿਊਜ਼ਿਕ ਚੱਕਿਆ ਗੋਰਿਆਂ ਦਾ, ਕਾਲਿਆਂ ਦਾ, ਵਰਡਿੰਗ ਆਪਣੀ ਪੰਜਾਬੀ ਦੀਆਂ ਦਿੱਤੀ, ਸਟਾਈਲ ਆਪਣਾ ਦਿੱਤਾ, ਇਸ ਕਰਕੇ ਯੂਥ ਨੇ ਉਹਨਾਂ ਨੂੰ ਚੱਕ ਲਿਆ। ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰੋ, ਕਮੈਂਟ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।